ਬਸ ਸਿੱਧਾ ਬੈਠੇ ਬੈਠੇ ਕੰਨਾਂ ਦੇ ਵਿਚਕਾਰ ਸੁਰਤੀ ਲਾਜੋ ਸ਼ਬਦ ਇੰਨੇ ਉੱਚੀ ਹੋਣਗੇ ਤੇ ਮਹਾਖਮਾਰੀ ਢੜ ਜਾਏਗੀ ਪਰ ਕੰਨਾਂ ਦੇ ਵਿਚਕਾਰ ਸੁਰਤੀ ਕਦੋਂ ਤੇ ਕਿਵੇਂ ਲੇਕੇ ਜਾਣੀ ਆ ਇਹ ਜਾਣਣਾ ਬਹੁਤ ਜ਼ਰੂਰੀ ਆ ਨਹੀਂ ਤਾਂ ਸੁਣਨ ਦਾ ਵੀ ਕੋਈ ਫਾਇਦਾ ਨਹੀਂ ਸੁਣਨਾ ਤੇ ਕਰਨਾ ਇਹਨਾਂ ਦੋਹਾ ਵਿੱਚ ਬਹੁਤ ਫਰਕ ਆ ਕਈ ਜੀਵਾਂ ਨੂੰ ਬੜੀ ਮਦਮ ਆਵਾਜ਼ ਦੇ ਵਿੱਚ ਅਨਹਦ ਸ਼ਬਦ ਸੁਣਾਈ ਦਿੰਦੇ ਕੁਝੀ ਨਹੀਂ ਹੁੰਦੇ ਜੇ ਜਦ ਤੱਕ ਉਹ ਟੀ ਸੁਨਾਈ ਨਾ ਦੇਣ ਹਮਾਰੀ ਵੀ ਚੜਦੀ ਮੰਨਦਾ ਇਸ਼ਨਾ ਨਹੀਂ ਹੁੰਦਾ ਜੇ ਨਾਮ ਦੇ ਸਰੋਵਰ ਦੇ ਵਿੱਚ ਚੰਗੀ ਤਰ੍ਹਾਂ ਡੁੱਬ ਕੇ ਲਾਉਣੀ ਆ ਤਰ ਸਿਮਰਨ ਅਤਿ ਤਿਆਰ ਕਰਦੇ ਵੇ ਇੱਕ ਪੁਆਇੰਟ ਅਜੀਹਾ ਹੁੰਦਾ ਜਿੱਥੇ ਅਪ ਕੰਨਾਂ ਦੇ ਵਿਚਕਾਰ ਜੋ ਸੁਰਤੀ ਲੈ ਰਹੀ ਏ ਤਰ ਸ਼ਬਦ ਉੱਚੀ ਬਿਜਾਂਦੇ ਆ ਔਰ ਕੇ ਜੀ ਪੁੱਛਦੇ ਆ ਕਿ ਅਸੀਂ ਸਿਮਰਨ ਕਰਦੇ ਆ ਕੰਨਾਂ ਦੇ ਵਿਚਕਾਰ ਇਹ ਸੁਰਤੀ ਵੀ ਰੱਖਣੇ ਆ ਪਰ ਸਾਡੀ ਤਾਂ ਕੋਈ ਗੱਲ ਨਹੀਂ ਬਣਦੀ। ਵਾਹਿਗੁਰੂ ਜਦੋਂ ਆਪਾਂ ਬੋਲ ਕੇ ਸਿਮਰਨ ਕਰਦੇ ਆ, ਹਜੇ ਅਭਿਆਸ ਕਰਦੇ ਆ, ਗੁਰਮੰਤਨ ਨੂੰ ਡਿਢ ਕਰਦੇ ਆ, ਉਦੋਂ ਪਰ ਕੰਨਾਂ ਦੇ ਵਿਚਕਾਰ ਸੁਰਤੀ ਨਹੀਂ ਰੱਖਣੀ। ਕਹਿਣ ਦਾ ਭਾਵ ਜੋ ਧਿਆਨ ਹੈ ਕੰਨਾਂ ਦੇ ਵਿੱਚ ਨਹੀਂ ਰੱਖਣਾ। ਉਦੋਂ ਜੋ ਧਿਆਨ ਪਰ ਰੱਖਣਾ ਹੈ, ਉਹ ਸਾਡਾ ਜੋ ਰਸਨਾ ਵਿੱਚੋਂ ਵਾਹਿਗੁਰੂ ਕਹਿਣ ਤੇ ਤੁੰਨ ਪ੍ਰਗਟ ਹੋ ਰਹੀਆ। ਉਸ ਨੂੰ ਕੈਚ ਕਰਨਾ। ਕਹਿਣ ਦਾ ਭਾਵ ਉਸ ਨੂੰ ਸੁਣਨਾ ਹੈ। ਤੁੰਨ ਮਹਿਤਿਆਨ ਧਿਆਨ ਮਹਿ ਜਾਣਿਆ ਜਦ ਤੱਕ ਵਾਹਿਗੁਰੂ ਗੁਰਮੰਤਰ ਦੇ ਅਭਿਆਸ ਕਰਦੇ ਆ ਇਸ ਦਾ ਮਤਲਬ ਇਹ ਹੈ ਕਿ ਅਸੀਂ ਆਪਣੇ ਮਨ ਨੂੰ ਧਿਆਨ ਦੇ ਵਿੱਚ ਜਾਣ ਵਾਸਤੇ ਧਿਆਨ ਦੇ ਵਿੱਚ ਲਿਜਾਣ ਵਾਸਤੇ ਪ੍ਰਪੱਖ ਕਰ ਰਹੇ ਹਾਂ ਕਿਉਂਕਿ ਮਨ ਵਿਚਾਰਾਂ ਦੇ ਨਾਲ ਜੜਿਆ ਹੋਇਆ ਹੁਣ ਵਿਚਾਰਾਂ ਨੂੰ ਪਾਸੇ ਕਰਨ ਵਾਸਤੇ ਮਨ ਨੂੰ ਥਿਰ ਕਰਨ ਵਾਸਤੇ ਅਪਾ ਵਾਹਿਗੁਰੂ ਗੁਰਮੰਤਰ ਦਾ ਸਹਾਰਾ ਲੈਂਦੇ ਆ ਜਿੰਨੇ ਪਰ ਬੋਲਦੇ ਗਏ ਵਾਹ ਗੁਰੂ ਵਾਹ ਗਿਰੂ ਜਿਹੜਾ ਸਾਡਾ ਧਿਆਨ ਆ ਉਹ ਵਿਚਾਰਾਂ ਵਿੱਚ ਜਾਣ ਦੀ ਬਜਾਏ ਆਪਣੀ ਹੀ ਆਵਾਜ਼ ਨੂੰ ਸੁਣੀ ਜਾਂਦਾ ਕਿਉਂਕਿ ਇਹ ਰਿਪੀਟਿੰਗ ਹੋ ਰਿਹਾ ਵਾਰ-ਵਾਰ ਕੋਸਟੀ ਨੂੰ ਰਿਪੀਟ ਕਰਦੇ ਆ ਵਾਹ ਗੁਰੂ ਵਾਹ ਗੁਰੂ ਵਾਹਿਗੁਰੂ ਗੁਰਮੰਤਰ ਸਿੱਧਾ ਹੈ ਆਪਣਾ ਕਨੈਕਸ਼ਨ ਮਨ ਦਾ ਕਨੈਕਸ਼ਨ ਉਸ ਪ੍ਰਮਾਤਮਾ ਦੀ ਨਾਲ ਜੁੜੀ ਹੈ ਮਨ ਵਿਚਾਰਾਂ ਤੋਂ ਖਾਲੀ ਹੋਈ ਜਾਂਦਾ ਹੁਣ ਸਭ ਦੀ ਅਲੱਗ-ਅਲੱਗ ਵਸਤਾ ਆ ਵੀ ਕਦੋਂ ਅਕੀਦਾ ਸਹਿਜ ਬਣੇ ਕਿਸੇ ਨੂੰ 5 ਮਿੰਟ ਵੀ ਲੱਗ ਸਕਦੇ ਜੇਦਾ ਅਭਿਆਸ ਹੋਇਆ ਕਿਸੇ ਨੂੰ 2-3 ਘੰਟੇ ਵੀ ਲੱਗ ਸਕਦੇ ਆ ਕਿਸੇ ਨੂੰ ਕਈ ਦਿਨ ਵੀ ਲੱਗ ਸਕਦੇ ਕਿਸੇ ਨੂੰ ਕਈ ਮਹੀਨੇ ਵੀ ਲੱਗ ਸਕਦੇ ਜੋ ਰੋਜ਼ਾਨਾ ਅਭਿਆਸ ਕਰਦੇ ਆ ਉਹਨਾਂ ਦਾ ਬਹੁਤ ਜਲਦੀ ਸਹਿਜ ਬਣਦਾ ਤੇ ਉਹ ਜਦੋਂ ਧਿਆਨ ਦੇ ਵਿੱਚ ਚਲੇ ਜਾਂਦੀ ਆ ਫਿਰ ਅਸਨਾ ਬੰਦ ਕਰਕੇ ਸਰੀਰ ਨੂੰ ਜੀਰੋ ਕਰਕੇ ਥਿਰ ਕਰਕੇ ਅਨਹਦ ਸ਼ਬਦ ਪ੍ਰਗਟ ਹੋ ਗਿਆ ਤੇ ਉਹਨਾਂ ਨੂੰ ਸੁਣਦੇ ਨਹੀਂ ਪਰ ਉਥੇ ਅਨਹਦ ਸ਼ਬਦ ਬੜੇ ਮੱਦਮ ਸੁਣਦੇ ਨੇ ਕੁਝ ਹੀ ਨਹੀਂ ਸੁਣਦੇ ਸੋ ਇਸ ਅਵਸਥਾ ਦੇ ਵਿੱਚ ਜੇ ਆਪ ਆਪਣਾ ਧਿਆਨ ਥੋੜਾ ਜਿਹਾ ਕੰਨਾ ਦੇ ਵਿਚਕਾਰ ਦੋਹਾ ਕੰਨਾ ਦੇ ਵਿਚਕਾਰ ਸੈਂਟਰ ਉ ਦੇ ਵਿੱਚ ਲੈ ਕੇ ਜਾਈਏ ਤਾਂ ਜੋ ਸ਼ਬਦ ਨੇ ਉਹ ਸਾਨੂੰ ਹੋਰ ਉੱਚੀ ਸੁਣਾਈ ਦਿੰਦੇ ਨੇ ਤੇ ਇਹ ਤੇ ਕੁਮਾਰੀ ਵੀ ਬੜੀ ਚੜਦੇ ਹੈ ਇਹ ਬੜੀ ਅਨੰਦਮਈ ਅਵਸਥਾ ਹੈ ਕਿ ਜਿੱਥੇ ਆਪਾਂ ਸੰਸਾਰ ਜਿਸ ਨੂੰ ਗੁਰੂ ਜੀ ਕਹਿੰਦੇ ਕਿ ਮਾਇਆ ਹੈ ਕਾਲ ਹੈ ਆਪਾਂ ਉੱਧਰੋਂ ਇੱਕ ਛੰਟ ਤੋੜ ਕੇ ਨਾਮ ਦੇ ਨਾਲ ਕਨੈਕਸ਼ਨ ਜੋੜਿਆ ਆ ਸੋ ਬਹੁਤ ਹੀ ਪਿਆਰੀ ਅਵਸਥਾ ਹੈ ਸਾਰਿਆਂ ਨੂੰ ਅਨੁਭਵ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਗ੍ਰੰਥ ਸਾਹਿਬ ਜੀ ਦੇ ਮੰਤਰ ਦਾ ਅਭਿਆਸ ਕਰਕੇ ਹਪਾ ਕੁਝ ਸਮਾਂ ਇਨ ਅਨਹਦ ਸ਼ਬਦਾਂ ਨੂੰ ਸੁਣੀਏ ਤੇ ਇਹਨਾਂ ਦੇ ਵਿੱਚ ਸਮਾ ਜਾਈਏ ਪਰ ਜਦੋਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਆ ਉਦੋਂ ਉਪਰ ਕੰਨਾ ਦੇ ਵਿਚਕਾਰ ਸੁਰਤੀ ਨੂੰ ਨਹੀਂ ਲੱਕੇ ਜਾਣਾ ਤਦ ਹਾਲ ਤਾ ਪੱਲੇ ਜਾ ਹੀ ਨਹੀਂ ਸਕਦੇ ਕਿਉਂਕਿ ਜਦ ਸਾਡਾ ਮਨ ਅਜੇ ਟਿਕਿਆ ਹੀ ਨਹੀਂ ਹੈ ਤਾਂ ਇਹ ਸੈਂਟਰ ਦੇ ਵਿੱਚ ਕਿੱਥੇ ਟਿਕੇਗਾ ਪਹਿਲਾ ਪੱਤਨ ਦਿਨਾਲ ਜੋੜਨਾ ਹੈ ਜੋ ਬਾਹਰੀ ਪ੍ਰਗਟਾ ਪਰ ਕਰ ਰਿਹਾ ਵਾਹ ਗੁਰੂ ਫਿਰ ਜੋ ਅੰਦਰੋਂ ਸ਼ਬਦ ਆਪਣੇ ਆਪ ਚੱਲ ਰਹੇ ਨੇ ਫਿਰ ਉਹਨਾਂ ਦੇ ਨਾਲ ਜੋੜਨਾ ਹੈ ਵਾਹਿਗੁਰੂ ਜੀ ਇੱਕ ਛੋਟਾ ਜਿਹਾ ਸਵਾਲ ਹੈ ਸੰਤਤਾਵਾਂ ਵਸਤੀ ਕਿ ਧੰਨ تن ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੱਲ ਕਿੰਨੇ ਅੰਗ ਨੇ অপਸ਼ਨ A 1400 অপਸ਼ਨ B 1410 অপਸ਼ਨ C 1420 অপਸ਼ਨ D 1430